ਪਤਾ ਨਹੀਂ ਯਾਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁਕਣ ਤੇ ਲੱਗੇ ਆ ਪੰਜਾਬ ਨੂੰ ਵੀ ਜਿਆਦਾਤਰ ਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲਿਆਈ ਬਸ ਐਸੇ ਗਲਤੀ ਸੜੇ ਪਏ ਨੇ ਆਮ ਕਰਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਪੰਮ ਵੀ ਗਣਾਈ ਜਾਂਦਾ ਸੀ 50 ਆਏ ਪਏ ਨੇ 18 ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਉਹਨ ਵਕੀਲ ਪਾਲਦਾ ਫਿਰਦਾ ਉਹ ਅਸਰ ਕਿਤੇ ਕਿਤੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ ਹੱਲੇ ਪੈਣਾ ਜਿਵੇਂ ਚੌਂਤੀ ਲਗ ਚੌਂਤੀ ਬਜ਼ੁਰਗਾਂ ਲੱਗ ਜਾਂਦੀ ਆ ਆਪਣੇ ਉਧਰੋਂ ਜੋ ਮੋੜ ਕੇ ਲੌਣੇ ਹੁੰਦ ਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਤੇ ਮੈਂ ਛੱਡ ਕੇ ਜਾਂਦਾ ਕਿ ਉਹਨਾਂ ਦੇ ਆ ਹਾਲਤ ਹੋਈ ਪਈ ਐ ਇਹਨਾਂ ਦੀ ਤੇ ਕਾਂਗਰਸੀ ਦਾ ਇਹ ਹਾਲ ਦੋਈ ਪਈ ਐ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚੱਕ ਨਹੀਂ ਆਗਾ ਹੁਣ ਅਕਾਲੀ ਦਲ ਵਾਲੇ ਹੂੰ ਧਰਮ ਰੱਬ ਨੇ ਮਾਰ ਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰਦੇ ਕਦੇ ਕਾਲ ਤਖਤ ਜਾਂ ਕੇ ਲੱਤ ਟੁੱਟ ਜਾਂਦੀ ਹੈ ਕਦੇ ਮੋਢਾ ਜਾਂ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਹੱਲੇ ਪੈ ਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵੰਤ ਮੇਰਾ ਕੀ ਕਸੂਰ ਹੈ ਯਾਰ 19 ਜਗਾਤੀ ਸੋਣਾ ਹੈ ਉਹੀ ਦੋ ਰੋਟੀਆਂ ਨੇ ਜੇ ਤਿੰਨ ਖਾਣ ਲੱਗ ਜਾਂਗੇ ਡਾਕਟਰ ਬੰਦ ਕਰ ਦੂ ਜਿੰਨੇ ਨਾਲ ਸਰੀ ਜਾਂਦਾ ਸਾਰ ਲੋਕ ਪਤਾ ਨਹੀਂ ਯਾਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ ਵੀ ਜ਼ਿਆਦਾਤਰ ਮਹਾਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲਿਆਈ ਨਾਰ ਤਾਂ ਕਿਸੇ ਦੇ ਗਏ ਨਹੀਂ ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ ਵਸੇ ਐਸੇ ਗਲਤੀ ਸੜੇ ਪਏ ਨੇ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਬੰਬ ਵੀ ਗਣਾਈ ਜਾਂਦਾ ਸੀ 50 ਆਏ ਪਏ ਨੇ 18 ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਉਹਨ ਵਕੀਲ ਪਾਲਦਾ ਫਿਰਦਾ ਉਹ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਬੇਟ ਕਰ ਰਿਹਾ ਤੂੰ ਉਹੀ ਹੱਲੇ ਪੈਣਾ ਜਿਵੇਂ 34 ਲੱਖ 34 ਬਜ਼ੁਰਗਾਂ ਲੱਗ ਜਾਂਦੀਆਂ ਆਪਣੇ ਉਧਰੋਂ ਜੋ ਮੋੜ ਕੇ ਲੌਣੇ ਹੁੰਦੇ ਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਤੇ ਮੈਂ ਛੱਡ ਕੇ ਜਾਂਦਾ ਇਹ ਉਹਨਾਂ ਦੇ ਇਹ ਹਾਲਤ ਹੋਈ ਪਈ ਐ ਇਹਨਾਂ ਦੀ ਕਾਂਗਰਸੀ ਤਾਂ ਇਹ ਹਾਲ ਦੋਈ ਪੀਏ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚੱਕ ਨਹੀਂਗਾ ਹੁਣ ਵੀ ਮੂੰਹ ਚ ਚਮਚਾ ਜੇ ਪਾਣੀ ਦਾ ਪਾ ਗਿਆ ਕੋਈ ਪੂਆ ਵੀ ਆ ਜਾਂਦੀ ਐ ਵੀ ਚਲ ਦੇਖ ਆਈਏ ਬਾਪੂ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ ਬਸ ਫਾਰਮੈਲਟੀ ਐ ਇਹ ਕਾਂਗਰਸ ਦਾ ਹਾਲ ਹੋਇਆ ਪਿਆ ਅਕਾਲੀ ਦਾ ਲੜੇ ਹੂੰ ਤਰ ਰੱਬ ਨੇ ਮਾਰਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰਤੇ ਕਦੇ ਕਾਲ ਤਖਤ ਤੇ ਅਗੇ ਲੱਤ ਟੁੱਟ ਜਾਂਦੀ ਐ ਕਦੇ ਮੋਢਾ ਜਾ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਐਲੇ ਪੈਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵਾਂਤ ਮੇਰਾ ਕੀ ਕਸੂਰ ਐ ਯਾਰ ਮੇਰਾ ਕਸੂਰ ਐ ਬਈ ਕੋਈ ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਪਾ ਇਹ ਕਿੱਥੋਂ ਆ ਗਿਆ ਯਾਰ ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਿਹਾ ਸੀ ਮਾਲਵੇ ਵਾਲਿਆਂ ਜਾਂ ਤਾਂ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਚ ਖੋਖਰ ਪੂਆ ਦੂਜੀ ਪੂਆ ਸ਼ੇਰੋਂ ਆ ਨਾਨਕੇ ਖੜਿਆਲ ਨੇ ਮਾ ਗੰਡੂਆਂ ਐਂ ਜੇ ਕਰਕੇ 30 40 ਕਿਲੋਮੀਟਰ ਚ ਜ਼ਿੰਦਗੀ ਕੱਢ ਲੈਣੇ ਸਾਰੀ ਜਤਾ ਜੇ ਜਾਣੇ ਬੱਦ ਤੋਂ ਬੱਦ ਨੈਣਾ ਵੀ ਵੀ ਜਾਇਆ ਹੁੰਨੇ ਆ ਬਸ ਜੇ ਕਿਤੇ ਨਿਕਲ ਜੇ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫਿਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ ਸੁਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਬੱਚਿਓ ਪੜੋ ਮੈਰਿਟ ਦੇ ਵਿੱਚ ਆਓ ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਪਾਰਸ਼ ਨਹੀਂ ਸੀ ਕਿਸੇ ਦੀ ਤਾਂ ਨੌਕਰੀ ਨਹੀਂ ਮਿਲੀ ਘੱਟ ਨੰਬਰ ਵਾਲਾ ਲੈ ਗਿਆ ਇਹ ਹੋ ਨਹੀਂ ਸਕਦਾ ਜੀ ਨੰਬਰ ਵੱਧ ਲਾਉਂਗੇ ਓਡੀਓ ਵੱਡੀ ਕੁਰਸੀ ਮਿਲੂਗੀ ਇਹ ਮੇਰਾ ਵਾਦਾ ਹੈ 52000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾਣਾ ਜਿਹੜੇ ਮਰਜ਼ੀ ਫੀਲਡ ਜਾਣਾ ਚਾਹੁੰਦੇ ਨੇ ਜਾਓ ਮਾਪਿਆਂ ਨੂੰ ਵੀ ਬੇਨਤੀ ਕਰਦਾ ਇਹਨਾਂ ਨੂੰ ਬਣ ਲੈਣ ਦਿਓ ਇਹਨਾਂ ਤੇ ਪ੍ਰੈਸ਼ਰ ਨਾ ਪਾਓ ਇਹਨਾਂ ਨੂੰ ਜੋ ਬਣਨਾ ਹੈ ਇਹਨਾਂ ਨੂੰ ਬਣ ਲੈਣ ਦਿਓ ਤੁਸੀਂ ਦੇਖਿਓ ਇੱਕ ਦਿਨ ਤੁਸੀਂ ਮਾਣ ਮਹਿਸੂਸ ਕਰੋਗੇ ਧੀਆਂ ਨੂੰ ਕਹਿੰਦੇ ਐ ਇੱਟ ਮੱਥੇ ਮਾਰੀ ਰੱਬ ਨੇ ਇੱਟ ਮੱਥੇ ਮਾਰੀ ਗੋਵਿੰਦਗੜ੍ਹ ਕੋਲੇ ਮਲੋਹ ਕੋਲੇ ਇੱਕ ਪਿੰਡ ਐ ਦੋ ਜੋੜੀਆਂ ਕੁੜੀਆਂ ਜੰਪੀਆਂ ਲੋਕ ਆ ਗਏ ਬੱਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ ਦੋ ਜੋੜੀਆਂ ਉਹ ਵੀ ਕੁੜੀਆਂ ਕਹਿੰਦਾ ਜੀ ਠੀਕ ਹੈ ਕੋਈ ਗੱਲ ਨਹੀਂ ਉਹਨੇ ਪੜਾ ਲੀਆਂ ਜੀ ਬੰਦੇ ਨੇ ਆ 6 ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗੀਆਂ ਦੋਨੇ ਭੈਣਾ ਸਕੇ ਜੱਜ ਬਣ ਗੀਆਂ ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ ਉਹੀ ਗਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਾਈ ਜੇਗਾ ਤੂੰ ਚਾਚਾ ਨੂੰ ਦੇਖ ਲਓ ਦੁਨੀਆ ਚੜਦੇ ਸੂਰਜ ਨੂੰ ਸਲਾਮਾਂ ਨੇ ਪੜ੍ਹਾਈ ਦਾ ਹੀ ਮੁੱਲ ਹੈ ਪੁੱਤ ਹੁਣ ਤਾਂ ਪੜ੍ਹ ਲੋਂਗੇ ਲੋਕ ਵਧਾਈਆਂ ਦੇਣ ਆਉਣਗੇ ਨਹੀਂ ਪੜ੍ਹੋਂਗੇ ਲੋਕ ਲਾਂਬੇ ਦੇਣ ਨੂੰ ਤੁਰਦੇ ਹੀ ਆ ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਆ ਸੋ ਇਸ ਕਰਕੇ ਆਪਣੇ ਗੁਣਾਂ ਨੂੰ ਪਛਾਣੋ ਵੱਡੇ ਬਣੋ ਸਰਕਾਰ ਥੋਡੀ ਐ ਕੋਈ ਸੁਜੈਸ਼ਨ ਕੋਈ ਸੁਝਾਅ ਕੋਈ ਸ਼ਿਕਵਾ ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ ਆਪਣੇ ਹੈਡਮਾਸਟਰ ਨੂੰ ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਨ ਦੱਸ ਦਿਓ ਉਹ ਵੀ ਆਪਾਂ ਠੀਕ ਕਰ ਦਾਂਗੇ ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਥੇ ਹੁੰਦਾ ਹੈ ਤੁਸੀਂ ਉਹ ਦੱਸ ਸਕਦੇ ਹੋ ਦਿਲ ਦੇ ਸਾਫਾਂ ਮਾਲਵੇ ਵਾਲਿਆਂ ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਆ ਏ ਨਹੀਂ ਹੈਗਾ ਵੀ ਦਿਲ ਚ ਕੁਝ ਹੋਰ ਹੈ ਜ਼ੁਬਾਨ ਤੇ ਕੁਝ ਹੋਰ ਹੈ। ਬਸ ਵਧਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ। ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਦੇਖ ਕੇ ਐਂ ਜੀ ਕਰਦਾ ਦੁਬਾਰੇ ਐਮਪੀ ਲੜ ਲਈਏ। ਉਹਨੇ ਯਾਰਾ ਇਹ ਹੋਰ ਹੀ ਹੁੰਦਾ ਮੂਰੇ ਮੋਟਰਸਾਈਕਲ 'ਚ ਜਲਵਾਉਂਦੇ ਨੇ ਇਹ। ਇੱਧਰੋਂ ਕਿੱਧਰ ਨੂੰ ਜਾਣਾ ਪਤਾ ਨਹੀਂ ਕਿੱਧਰ ਨੂੰ ਜਾਣਾ। ਇਹ ਤਾਂ ਮੇਧਿਆ ਵੀ ਦੀ ਕੱਢਦੀ ਹੈ ਕੱਢ ਲਓ ਭਾਈ। ਮੈਂ ਕਹਿੰਦਾ ਮੋਜੋ ਵਾਲ ਨੂੰ ਚੱਲੀਏ ਮੋਜੋ ਵਾਲ ਵੀ ਦੀ ਕੱਢ ਲਓ ਭਾਈ। ਕੋ ਇੱਧਰ ਕੋਠੇ ਜੇ ਪੈਂਦੇ ਨੇ ਇੱਧਰ ਨੂੰ ਕੱਢ ਲੀਏ ਕੱਢ ਲੋ ਭਾਈ ਸੋ ਜਦੋਂ ਮਾਲਕੀ ਤੁਸੀਂ ਹੋ ਪਬਲਿਕ ਹੈ ਜਿੱਦ ਦੀ ਮਰਜ਼ੀ ਲੈ ਜਾਓ ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜਾ ਲੈਂਦੀ ਛੋਟੇ ਹਾਥੀ ਤੇ ਤੇ ਪਰ ਦਿਲ ਉਦੋਂ ਵੀ ਸਾਫ਼ ਸੀ ਪਾਰਲੀਮੈਂਟ ਚ ਪਹਿਲੀ ਵਾਰ ਸੰਗਰੂਰ ਬੋਲਿਆ ਪਰ ਉੱਥੇ ਜਦੋਂ ਉੱਥੇ ਬੋਲਦੇ ਸੀ ਤੁਹਾਨੂੰ ਮਾਣ ਮਹਿਸੂਸ ਹੁੰਦਾ ਸੀ ਆਪਣੇ ਵਾਲਾ ਖੜਾ ਹੋ ਗਿਆ ਵੀ ਆਪਣੇ ਵਾਲਾ ਹੋ ਗਿਆ ਖੜਾ ਇਹ ਪੇ ਹੁਣ ਪੰਗਾ ਪਾਉ ਹੁਣ ਸਿੱਖ ਗਏ ਸਾਰੇ ਸਿੱਖ ਗਏ ਹੁਣ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾ ਗੱਲ ਨਹੀਂ ਬਣਨੀ ਉਹ ਪੀਤੂ ਸਰਪੰਚ ਬੈਠਾ ਛਾੜ ਵਾਲਾ ਰਾਤ ਨੂੰ ਆਏ ਸੀ ਦਿਖਦਾ ਵੀ ਨਹੀਂ ਸੀ ਕੁਝ ਉਹ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਨਾਲ ਸੋ ਇਸ ਕਰਕੇ ਜਿੱਦੇ ਆਮ ਆਦਮੀ ਪਾਰਟੀ ਰਜਿਸਟਰ ਕਰਾਉਣ ਗਏ ਸੀ ਕੇਜਰੀਵਾਲ ਸਾਹਿਬ ਥੱਬਾ ਲੈ ਕੇ ਕਾਗਜ਼ਾਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਜਿੱਦ ਦੇ ਚੋਣ ਨਿਸ਼ਾਨ ਝਾੜੂ ਰਿਸਟਰ ਕਰਾਉਣ ਗਏ ਸੀ ਥੱਬਾ ਲੈ ਕੇ ਕਾਗਿਆਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਉਹਨਾਂ ਨੇ ਆਪਾਂ ਨੂੰ ਪਾਰਟੀ ਵੀ ਦਿੱਤੀ ਚੋਣ ਨਿਸ਼ਾਨ ਵੀ ਦਿੱਤਾ ਹੋਰ ਕੀ ਕਰ ਸਕਦੇ ਨੇ ਵੀ ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਪੰਜਾਬ ਨੂੰ ਠੀਕ ਕਰਨਾ ਜਾਂ ਪੰਜਾਬ ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ ਚਾਹੇ ਹੈਲਥ ਦੇ ਮਾਮਲੇ ਚ ਹੋ ਜੇ ਮੈਂ ਅੱਲਾ ਕਲੀਨਿਕ ਕੋਈ ਬਣਾ ਲੋ ਅਈ ਸੁਣ ਦੇ ਤਾਂ ਸুইস ਕਰਕੇ ਸਾਡੇ ਸੁਪਰੀਮੋ ਨੇ ਉਹਨਾਂ ਦੀ ਸੋਚ ਹੈ RAM LILA ਗਰਾਊਂਡ ਚੋਂ ਪਾਰਟੀ ਨਿਕਲੀ ਇਨਕਲਾਬ ਚੋਂ ਪਾਰਟੀ ਨਿਕਲੀ ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹਾਂ ਤੁਸੀਂ ਪਿਛਲੇ ਦਿਨ ਦੇਖਿਆ ਹੁਣ ਜਿਹੜੇ ਆਪਾਂ ਐਕਸ਼ਨ ਲੈਏ ਨੇ ਉਹ ਕਹਿੰਦੇ ਸੀ ਰਜਿਸਟਰੀ ਨਹੀਂ ਕਰਦੇ ਤਹਿਸੀਲਦਾਰ ਮੈਂ ਕਿਹਾ ਮੈਂ ਕਦੋਂ ਕਰਾਉਣਾ ਤੁਹਾਡੇ ਤੋਂ ਫਿਰ ਚਲੋ ਮੈਂ ਕਿਹਾ ਤੋ ਹੋਰ ਰਜਿਸਟਰੀ ਕਰਾ ਲਊਂਗਾ ਤੂੰ ਹੁਣ ਕਹਿੰਦੇ ਸਾ ਤੂੰ ਰਿਸਟ੍ਰੀ ਕਰਾ ਲਓ ਜੀ ਪਲੀਜ਼ ਹਰ ਚੀਜ਼ ਦਾ ਬਦਲ ਹੈ ਕਿਸੇ ਵੀ ਨਾ ਦੁਨੀਆ ਖੜਦੀ ਨਹੀਂ ਇੱਥੇ ਵਕਤ ਬਹੁਤ ਵੱਡੀ ਚੀਜ਼ ਹੈ ਰਾਜਾਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਭਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਇਹ ਵਕਤ ਬਹੁਤ ਵੱਡੀ ਚੀਜ਼ ਹੈ ਰੱਬ ਤੋਂ ਡਰੀਏ ਕਰਤਾਰੋਂ ਡਰੀਏ ਵਕਤ ਕ ਪਤਾ ਨਹੀਂ ਕਦੋਂ ਕਿਹਦਾ ਬਦਲ ਜੇ ਆ ਲੈ ਨਿਆ ਨਿਆ ਤਨਖਾਹਾਂ ਨੇ ਤੁਹਾਡੀਆਂ ਕਿਉਂ ਚੂਸੀ ਜਾਂਦੇ ਆ ਲੋਕਾਂ ਦਾ ਖੂਨ ਯਾਰ ਗਰੀਬਾਂ ਦਾ ਤੁਸੀਂ 5000 ਵੱਧ ਮੰਗ ਲਿਆ ਨਾ ਲਿਆ ਦੂਗਾ ਅਗਲੇ ਦਿਨ ਉਹ ਪਰ ਪਤਾ ਨਹੀਂ ਕਿਨੇ ਕਿਨੇ ਮਹੰਤਾ ਕਰੂਗਾ ਕਿਦੇ ਕਿਦੇ ਪੈਰੀ ਪੱਗਾ ਧਰੂਗਾ ਕਿਉਂ ਯਾਰ ਜਦੋਂ ਕੰਮ ਹੋ ਰਿਹਾ ਉਹਦਾ ਕਰ ਦੋ ਯਾਰ ਸਵੇ ਇਹ ਕਲਚਰ ਅਸੀਂ ਡਿਵੈਲਪ ਕਰਨਾ ਕੋਈ ਅਫਸਰ ਪੈਸਾ ਨਾ ਖਾਵੇ ਹਰੇਕ ਦਾ ਕੰਮ ਹੋਵੇ ਹਰੇਕ ਦਾ ਹੱਕ ਜਿਹੜਾ ਉਹ ਉਹਨੂੰ ਮਿਲੇ ਗਰੀਬ ਦਾ ਹੱਕ ਕੋਈ ਮਾਰੇ ਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇਕ ਤੂੰ ਹੱਥ ਪਕੜਨ ਵਾਲਾ ਬਸ ਪਰਮਾਤਮਾ ਤੇ ਡੋਰੀਆਂ ਛੱਡੀਆਂ ਨੇ ਜਿਉਂਨੇ ਜ਼ਿੰਮੇਵਾਰੀ ਦਿੱਤੀ ਐ ਸਮੱਤ ਵੀ ਬਖਸ਼ੂਗਾ ਬਲ ਵੀ ਬਖਸ਼ੂਗਾ ਕੰਮ ਕਰਨ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਜਿਉਂਦੇ ਵੱਸਦੇ ਰਹੋ ਪੜਾਈਆਂ ਕਰੋ ਤਰੱਕੀਆਂ ਕਰੋ ਬੱਚੇ ਆਉਣ ਵਾਲੇ ਦਿਨਾਂ ਚ ਨਿਯੁਕਤੀ ਪੱਤਰ ਸਮਾਰੋਹਾਂ ਚ ਮਿਲਾਂਗੇ ਕੋਈ ਕੋਈ ਐਸਟੀਐਮ ਬਣੂਗੀ ਕੋਈ ਜੱਜ ਬਣੂਗੀ ਕੋਈ ਮੁੰਡਾ ਡੀਓ ਲੱਗੂਗਾ ਕੋਈ ਐਸ ਐਸਡੀਓ ਬਣੂਗਾ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਾਂ ਔਰ ਐਸੇ ਐਸੇ ਟਿਨਿਓਰ ਚ ਹੀ ਬਣਾ ਕੇ ਦਿਖਾਉਣੇ ਤੁਹਾਨੂੰ ਮੈਨੂੰ ਕੋਈ ਕੁਰਸੀ ਦਾ ਲਾਲਚ ਨਹੀਂ ਮੈਨੂੰ ਕੋਈ ਹੋਰ ਮੈਂ ਤਾਂ ਪਹਿਲਾਂ ਵੀ ਐਜਾ ਸੀ ਹੁਣ ਵੀ ਐਜਈਆਂ ਠੀਕ ਹੈ ਨਾ ਸੋ ਬਹੁਤ-ਬਹੁਤ ਵਾਡਾ ਇਸ ਗੱਲੋਂ ਧੰਨਵਾਦ ਕਿ ਆਹ ਦਿਨ ਮੈਂ ਕਦੇ ਸੋਚੇ ਨਹੀਂ ਸੀ ਕਿ ਇਸ ਪੱਧਰ ਤੇ ਸਾਨੂੰ ਤੁਸੀਂ ਪਹੁੰਚਾ ਦੋਗੇ